Arvind Kejriwal ਜੇਕਰ ਅਸਤੀਫਾ ਦੇ ਦਿੰਦੇ ਆ ਤਾਂ ਫਿਰ ਦਿੱਲੀ ਦਾ ਮੁੱਖ ਮੰਤਰੀ ਕੌਣ ਬਣੂਗਾ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ Arvind Kejriwal ਜੇਲ੍ਹ ਦੇ ਵਿੱਚ ਰਹਿ ਕੇ ਹੀ ਸੱਤਾ ਨੂੰ ਚਲਾ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਜੇਕਰ ਇਵੇਂ ਨਹੀਂ ਹੋਇਆ, ਕਿਉਂਕਿ ਜ਼ਿਆਦਾਤਰ ਤਾਂ ਇਹੀ ਚਾਹਣਗੇ ਕਿ Arvind Kejriwal ਜੇਲ੍ਹ ਦੇ ਵਿੱਚੋਂ ਸੱਤਾ ਚਲਾਉਣ, ਹਾਲਾਂਕਿ ਫੈਸਲਾ ਕੀ ਹੁੰਦਾ ਉਸ ਦੇ ਬਾਰੇ ਹਾਲੇ ਨਹੀਂ ਪਤਾ, ਲੇਕਿਨ ਜੇਕਰ ਇਵੇਂ ਨਹੀਂ ਹੁੰਦਾ ਤਾਂ ਫਿਰ ਇਹ ਵੀ ਹੋ ਸਕਦਾ ਕਿ Arvind Kejriwal ਆਪਣੀ ਪਤਨੀ ਨੂੰ ਵੀ ਇਹ ਸੱਤਾ ਦੇ ਸਕਦੇ ਨੇ। ਜੇ ਮੈਂ ਗੱਲ ਕਰਾਂ ਲਾਲੂ ਪ੍ਰਸਾਦ ਯਾਦਵ ਦੀ, ਜਦੋਂ ਉਹਨਾਂ ਤੇ ਸਮਾਂ ਆਇਆ ਸੀਗਾ ਤਾਂ ਲਾਲੂ ਪ੍ਰਸਾਦ ਯਾਦਵ ਨੇ ਆਪਣੀ ਘਰਵਾਲੀ ਯਾਨੀ ਕਿ ਆਪਣੀ ਧਰਮ ਪਤਨੀ ਨੂੰ ਇਹ ਸੱਤਾ ਦਿੱਤੀ ਸੀਗੀ। ਤਾਂ ਇਹ ਵੀ ਹੋ ਸਕਦਾ ਹੈ ਕਿ Arvind Kejriwal ਵੀ ਆਪਣੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਇਹ ਸੱਤਾ ਸੌਂਪ ਸਕਦੇ ਨੇ। ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਕਿ ਸੁਨੀਤਾ ਕੇਜਰੀਵਾਲ ਯਾਨੀ ਕਿ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ, ਉਹ ਵੀ ਇੱਕ ਆਈਆਰਐਸ ਆਫੀਸਰ ਰਹੇ ਨੇ ਤੇ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਬਤੌਰ ਕਮਿਸ਼ਨਰ ਉਹਨਾਂ ਨੇ ਕੰਮ ਕੀਤਾ ਹੋਇਆ, ਤਾਂ ਉਹਨਾਂ ਕੋਲ ਵੀ ਘੱਟੋ ਘੱਟ ਵੀਹ ਸਾਲ ਦਾ ਪ੍ਰਸ਼ਾਸਨਿਕ ਤਜਰਬਾ ਹੈ। ਜੀ ਬਿਲਕੁਲ, Arvind Kejriwal ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਦੀ ਗੱਲਬਾਤ ਕਰ ਰਹੇ ਹਾਂ। ਹਾਲਾਂਕਿ ਇਹ ਵੀ ਹੋ ਸਕਦਾ ਕਿ ਹੋਰ ਵੀ ਕਿਸੇ ਆਗੂ ਨੂੰ ਖੜਾ ਕਰ ਦਿੱਤਾ ਜਾਵੇ ਕਿ ਜਦ ਤੱਕ Arvind Kejriwal ਜੇਲ੍ਹ 'ਚ ਨੇ ਜਾਂ ਜਦ ਤੱਕ ਉਹ ਕਾਰਵਾਈ ਪੂਰੀ ਨਹੀਂ ਹੁੰਦੀ ਤਦ ਤੱਕ ਉਹ ਅਸਤੀਫਾ ਦੇ ਕੇ ਕਿਸੇ ਹੋਰ ਨੂੰ ਖੜਾ ਕਰ ਸਕਦੇ ਨੇ। ਲੇਕਿਨ ਇੱਥੇ ਹੁਣ ਸਵਾਲ ਖੜਾ ਹੁੰਦਾ ਕਿ Arvind Kejriwal ਜੇਲ੍ਹ ਤੋਂ ਸੱਤਾ ਚਲਾਉਣਗੇ ਜਾਂ ਕਿਸ ਤਰੀਕੇ ਦੇ ਨਾਲ ਹੁਣ ਅਗਲੇ ਦੀ ਕਾਰਵਾਈ ਹੋਏਗੀ, ਕਿਉਂਕਿ ਲੋਕ ਸਭਾ ਚੋਣਾਂ ਆਉਣ ਵਾਲੀਆਂ, ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਘੱਟ ਸਮਾਂ ਰਹਿ ਗਿਆ ਹੈ ਤੇ ਚੋਣ ਜਾਬਤਾ ਬਹੁਤ ਜਲਦ ਲੱਗ ਸਕਦਾ ਹੈ। ਡੇਟ ਜਿਹੜੀ ਅਨਾਉਂਸ ਕਰ ਦਿੱਤੀ ਗਈ, ਲੇਕਿਨ ਉਸ ਤੋਂ ਪਹਿਲੇ ਹੀ ਇੱਕ ਵੱਡੀ ਕਾਰਵਾਈ ਹੋ ਗਈ ਹੈ ਤੇ ਬੀਤੀ ਰਾਤ Arvind Kejriwal ਨੂੰ ਈਡੀ ਦੇ ਵੱਲੋਂ ਦੇਰ ਰਾਤ ਉਹਨਾਂ ਦੇ ਘਰੋਂ ਚੱਕ ਲਿੱਤਾ ਗਿਆ ਤੇ ਅੱਜ ਸਵੇਰ ਤੋਂ ਹੀ ਕਹਿ ਲਓ, ਅੱਜ ਸਵੇਰ ਹੀ ਨਹੀਂ ਬਲਕਿ ਕੱਲ ਬੀਤੀ ਰਾਤ ਦੀ ਗੱਲ ਕਰ ਲਈ, ਕੱਲ ਬੀਤੀ ਰਾਤ ਤੋਂ ਹੀ ਦਿੱਲੀ ਦੇ ਵਿੱਚ ਹੀ ਕਾਫੀ ਜਿਹੜੇ ਕਿ ਸਪੋਰਟਰਸ ਨੇ ਅਰਵਿੰਦ ਕੇਜਰੀਵਾਲ ਦੇ, ਆਮ ਆਦਮੀ ਪਾਰਟੀ ਸਪੋਰਟਰਸ ਨੇ, ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ ਤੇ ਵਿਰੋਧੀ ਧਿਰਾਂ ਯਾਨੀ ਕਿ ਬੀਜੇਪੀ ਭਾਜਪਾ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ। ਬਹੁਤ ਸਾਰੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਵੀਡੀਓਜ਼ ਦੇਖ ਸਕਦੇ ਹੋ। ਹਾਲਾਂਕਿ ਕਈ ਸਪੋਰਟਰਸ ਨੂੰ ਵੀ ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਧਰਨੇ ਲਗਾਏ ਗਏ ਸੀਗੇ, ਪੁਲਿਸ ਦੇ ਵੱਲੋਂ ਉਹਨਾਂ ਨੂੰ ਵੀ ਚੁੱਕਿਆ ਗਿਆ। ਲੇਕਿਨ ਹੁਣ ਸਵਾਲ ਇਹ ਵੀ ਖੜਾ ਹੁੰਦਾ ਕਿ ਆਖਿਰਕਾਰ ਜੇਕਰ ਇਹ ਪ੍ਰੋਸੈਸ ਲੰਬਾ ਚੱਲਿਆ, ਜੇਕਰ Arvind Kejriwal ਜੇਲ੍ਹ 'ਚ ਹੀ ਰਹਿੰਦੇ ਨੇ ਤਾਂ ਫਿਰ ਦਿੱਲੀ ਦੀ ਸੱਤਾ ਹੁਣ ਕਿਸ ਕੋਲ ਆਏਗੀ? ਅਰਵਿੰਦ ਕੇਜਰੀਵਾਲ ਦੀ ਜਗ੍ਹਾ ਮੁੱਖ ਮੰਤਰੀ ਦੇ ਤੌਰ ਤੇ ਕੌਣ ਆਉਣਗੇ? ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
हरजोत जी, हरजोत जी क्या कहें?